ਅਸੀਂ ਕਦੇ ਕੁੱਲੜ ਪੀਜੇ ਵਾਲੇ ਆ ਜਾਂਦੇ ਆ, ਕਦੇ ਆ ਬੀਬੀ ਆ ਗਈ, ਟਰੈਕਟਰ ਵਾਲੀ ਆ ਗਈ, ਫਿਰ ਕੋਈ ਹੋਰ ਆ ਜਾਣਾ ਹੈ, ਉਹਦੇ ਮਗਰ ਹੋ ਜਾਓ, ਭਾਵੁਕ ਹੋ ਕੇ ਮਿੰਟ ਲਾਉਣੇ ਆ। ਮੈਂ ਕੱਲ੍ਹ ਹੀ ਕਹਿਤਾ ਸੀਗਾ ਇਹ ਗੱਲ। ਇੱਕ ਤਾਂ ਯਕਦਮ ਰਾਏ ਨਾ ਬਣਾਇਆ ਕਰੋ ਕਿਸੇ ਪ੍ਰਕਾਰ ਦੀ, ਯਕਦਮ ਰਾਏ ਬਣਾ ਲੈਂਦੇ ਆ, ਹਾਂ ਅਸੀਂ ਉਹਦੇ ਨਾਲ ਆ, ਅਸੀਂ ਇਹਦੇ ਨਾਲ ਆ, ਚੱਕ ਦਿਆਂਗੇ, ਦੱਬ ਦਿਆਂਗੇ, ਮਾਰ ਦਿਆਂਗੇ, ਵੱਢ ਦਿਆਂਗੇ, ਟੁੱਕ ਦਿਆਂਗੇ। ਰਾਏ ਨਾ ਬਣਾਇਆ। ਲਾਹਨਤੀ ਚੈਨਲਾਂ ਵਾਲਿਆਂ ਨੂੰ, ਕੌਲੀ ਚੱਟ ਮੀਡੀਏ ਨੂੰ, ਦਲਾਲਾਂ ਨੂੰ ਕਿ ਕਿੱਡਾ ਵੱਡਾ ਘਾਣ ਹੋ ਰਿਹਾ ਪੰਜਾਬ ਦਾ। ਤੁਸੀਂ ਖਬਰ ਚਲਾਈ ਕੋਈ? ਅਸਲ ਦੇ ਵਿੱਚ ਜਿਹੜੀ ਮੰਜੀ ਠੋਕ ਰਹੇ ਆ ਦਿੱਲੀ ਵਾਲੇ ਪੰਜਾਬ ਦੀ, ਮੰਜੀ ਪੀੜ੍ਹੀ ਸਭ ਕੁਝ ਠੋਕੀ ਤੁਰੇ ਜਾਂਦੇ ਆ। ਆਹ ਦਿੱਲੀ ਵਾਲੇ ਤੇ ਭਗਵੰਤ ਉਹਨਾਂ ਦਾ ਹੱਥ ਠੋਕਾ ਬਣ ਕੇ ਤੁਹਾਨੂੰ ਠੋਕੂ ਲਾਈ ਤੁਰਿਆ ਜਾਂਦਾ। ਐਡਾ ਵੱਡਾ ਨੁਕਸਾਨ ਭਗਵੰਤ ਮਾਨ ਕਰ ਰਿਹਾ ਪੰਜਾਬ ਦਾ, ਤੁਸੀਂ ਯਾਦ ਰੱਖੋਗੇ ਜੇ ਨਾ ਤੁਸੀਂ ਭੱਬਾਂ ਮਾਰ ਕੇ ਰੋਏ ਤਾਂ। ਤੇ ਉੱਥੋਂ ਸਾਰੇ ਤਿਆਰ ਕਰਕੇ, ਪੇਪਰ ਲੀਕ ਕਰਕੇ ਇੱਥੋਂ ਸਾਰਾ ਉਹ ਬੰਦੇ ਲਿਆ ਕੇ ਇੱਥੇ ਫਿੱਟ ਕੀਤੇ ਜਾ ਰਹੇ ਆ, ਯੂਪੀ ਦੇ, ਹਿਮਾਚਲ ਦੇ, ਹਰਿਆਣੇ ਦੇ, ਰਾਜਸਥਾਨ ਦੇ। ਆਹ ਬੀਬੀ ਜਿਹੜੀ ਆਹ ਹੁਣ ਆਪਣੀ ਸਾਹਮਣੇ ਆਈ ਆ। ਸੋ ਮੇਰਾ ਵੀਰ, ਮੈਂ ਜਿਹੜੀ ਅਹਿਮ ਗੱਲ ਕਰ ਰਿਹਾ, ਇਹਨੂੰ ਅਖੀਰ ਤੱਕ ਧਿਆਨ ਨਾਲ ਸੁਣਿਓ। ਬਹੁਤ ਵੱਡਾ ਨੁਕਸਾਨ ਭਗਵੰਤ ਪੰਜਾਬ ਦਾ ਕਰ ਰਿਹਾ ਹੈ, ਸਿਰਫ ਇੱਕ ਆਪਣੀ ਕੁਰਸੀ ਬਚਾਉਣ ਦੇ ਲਈ ਜੋ ਦਿੱਲੀ ਵਾਲੇ ਇੱਥੇ ਕਰ ਰਹੇ ਆ, ਜੋ ਥੋਪਿਆ ਜਾ ਰਿਹਾ ਹੈ, ਬਹੁਤ ਖਤਰਨਾਕ ਨਤੀਜੇ ਨਿਕਲਣੇ ਆ। ਸੋ ਮੇਰਾ ਵੀਰ ਧਿਆਨ ਨਾਲ ਸੁਣ ਲਿਓ ਕਿਹੜੀਆਂ ਗੱਲਾਂ ਬਾਤਾਂ ਮੈਂ ਅੱਜ ਕਰਨ ਜਾ ਰਿਹਾ ਤੁਹਾਡੇ ਨਾਲ। ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਨੇ 368 ਬੰਦਿਆਂ ਨੂੰ ਨਿਯੁਕਤੀ ਪੱਤਰ ਵੰਡੇ ਆ। ਧਿਆਨ ਨਾਲ ਸੁਣ ਲਿਓ, 368 ਬੰਦਿਆਂ ਨੂੰ ਵੱਖ-ਵੱਖ ਵਿਭਾਗਾਂ ਦੇ ਵਿੱਚ, 268 ਬੰਦੇ, ਮਾਫ ਕਰਨਾ, 268 ਬੰਦਿਆਂ ਨੂੰ ਕੱਲ੍ਹ ਪੰਜਾਬ ਦਾ ਮੁੱਖ ਮੰਤਰੀ ਨਿਯੁਕਤੀ ਪੱਤਰ ਵੰਡਦਾ। ਮੇਰੇ ਕੋਲ ਸਾਰੇ ਅੰਕੜੇ ਪਏ ਆ। ਜੇਈ ਰੱਖੇ ਜਾਂਦੇ ਆ, ਜੇਈ ਦੇ ਵਿੱਚੋਂ ਜਿਹੜੇ ਇਹ ਰੱਖੇ ਜਾਂਦੇ ਆ ਸਥਾਨਕ ਸਰਕਾਰਾਂ ਦੇ ਵਿੱਚ ਜੇਈ ਰੱਖੇ ਜਾਂਦੇ ਆ। ਅੱਛਾ, ਜਿਹੜੀਆਂ 58 ਪੋਸਟਾਂ ਨੇ, ਧਿਆਨ ਮਾਰ ਰਹੇ ਹੋ, ਉਹ ਘਟਣੇ ਵੀ ਸ਼ੁਰੂ ਹੋ ਗਏ ਵੀ ਸਾਡੇ ਦਾ ਪਤਾ ਨਹੀਂ ਕਿਹੜੀਆਂ ਨੌਕਰੀਆਂ ਦੀ ਗੱਲ ਕਰਨ ਲੱਗਾ, ਪੰਜਾਬ ਦੀ ਗੱਲ ਕਰਨ ਲੱਗਾ ਤਾਂ ਕੁੜੀ ਦੀ ਗੱਲ ਹੀ ਕਰਨੋਂ ਹਟ ਗਿਆ। ਉਹ ਜੁੜ ਰਹੇ ਸੀ, ਹੁਣ ਘਟਣੇ ਸ਼ੁਰੂ ਹੋ ਗਏ। ਬਸ ਆਹੀ ਸਾਡੀ ਸੋਚ ਹੈ। ਤਾਂ ਉਹ ਛਿੱਤਰਾਂ ਦੇ ਅਸੀਂ ਲਾਇਕ ਹਾਂ ਲੋਕ, ਤੇ ਛਿੱਤਰ ਖਾ ਵੀ ਰਹੇ ਤੇ ਖਾਵਾਂਗੇ ਵੀ ਇਦੂੰ ਜ਼ਿਆਦਾ, ਯਾਦ ਰੱਖਿਓ। ਆ ਦੇਖੋ, ਜਿਹੜੇ ਕੱਲ੍ਹ ਨਿਯੁਕਤੀ ਪੱਤਰ ਭਗਵੰਤ ਮਾਨ ਨੇ ਵੰਡੇ ਆ, ਉੱਥੇ ਵਾਹਵਾ ਖੱਟ ਰਿਹਾ ਸੀ, ਕੁੜੀਆਂ ਮੁੰਡੇ ਖੜ੍ਹੇ ਕਰਕੇ ਬੁਲਾ ਰਿਹਾ ਸੀ, ਮੈਨੂੰ ਤੀਜੀ ਨੌਕਰੀ ਮਿਲ ਗਈ, ਮੈਨੂੰ ਦੂਜੀ ਮਿਲ ਗਈ, ਮੈਨੂੰ ਪੰਜਵੀਂ ਮਿਲ ਗਈ। ਧਿਆਨ ਮਾਰਿਓ, 58 ਪੋਸਟਾਂ ਸੀਗੀਆਂ ਜਨਰਲਾਂ ਦੀਆਂ, 58 ਪੋਸਟਾਂ ਜੇਈ ਦੇ ਵਿੱਚ, ਜਿਹਦੇ ਵਿੱਚੋਂ 35 ਬੰਦੇ ਹਰਿਆਣੇ ਤੋਂ ਆ। 58 ਦੇ ਵਿੱਚੋਂ ਜਨਰਲ ਦੇ ਵਿੱਚ 35 ਬੰਦੇ ਹਰਿਆਣੇ ਤੋਂ ਆ। ਇੱਕੋ ਹੀ ਯੂਨੀਵਰਸਿਟੀ ਦੇ ਵਿੱਚੋਂ ਡਿਗਰੀਆਂ ਜਿਹੜੀਆਂ ਲਈਆਂ ਨੇ, ਕੁਰੂਕਸ਼ੇਤਰ ਯੂਨੀਵਰਸਿਟੀ ਦੇ ਜਿਹੜੇ ਇੱਥੇ ਸਟੂਡੈਂਟ ਪੜ੍ਹੇ ਹੋਏ, ਉਹ 35 ਬੰਦੇ 58 ਬੰਦਿਆਂ ਦੇ ਵਿੱਚੋਂ ਹਰਿਆਣੇ ਦੇ ਆ ਕੇ ਭਰਤੀ ਹੋਏ ਆ। ਕੱਲ੍ਹ ਪੰਜਾਬ ਦੇ ਵਿੱਚ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਪੱਤਰ ਵੰਡੇ ਗਏ, ਨੌਕਰੀ ਦੇ ਬੰਦੇ ਰੱਖੇ ਗਏ ਆ ਜੇਈ।
ਕਮਾਲ ਦੀ ਗੱਲ ਦੇਖੋ, ਅੱਗੇ ਆ ਜਾਓ। ਪੰਜਾਬੀ ਸਿਰਫ ਤੇ ਸਿਰਫ 5 ਅੰਕਾਂ ਦੀ ਹੈ। 120 ਅੰਕਾਂ ਦੇ ਵਿੱਚੋਂ ਪੰਜਾਬੀ ਕਿੰਨੇ ਦੀ ਹੈ? 5 ਅੰਕਾਂ ਦੀ ਪੰਜਾਬੀ ਰੱਖੀ ਗਈ ਹੈ ਅੱਜ 120 ਅੰਕਾਂ ਦੇ ਵਿੱਚੋਂ। ਖਤਮ ਕਰੀ ਤੁਰੇ ਆਉਂਦੇ ਸਾਨੂੰ। ਜਦੋਂ ਕਿ ਯੂਪੀ ਦੇ ਵਿੱਚ 24%, ਮਹਾਰਾਸ਼ਟਰ 'ਚ 30%, ਹਿਮਾਚਲ 'ਚ 50%, ਰਾਜਸਥਾਨ 'ਚ 50%। ਉੱਥੋਂ ਦਾ ਇਤਿਹਾਸ, ਉੱਥੋਂ ਦਾ ਸਾਹਿਤ ਤੇ ਉੱਥੋਂ ਦੀ ਬੋਲੀ ਇੰਨੇ ਇੰਨੇ ਪਰਸੈਂਟ ਹੁੰਦੀ ਹੈ ਤੇ ਪੰਜਾਬ ਦੇ ਵਿੱਚ 5%। ਹੈਰਾਨੀ ਦੇਖੋ ਵੀ ਕਿਵੇਂ ਸਾਡੇ ਡਾਕੇ ਹੱਕਾਂ ਤੇ ਵੱਜ ਰਹੇ ਆ ਤੇ ਆਪਾਂ ਤੁਰੇ ਫਿਰਦੇ ਆ ਇਹਨਾਂ ਨੰਗੀਆਂ ਤਸਵੀਰਾਂ ਮਗਰ ਤੇ ਨੰਗੀਆਂ ਵੀਡੀਓ ਵਾਲਿਆਂ ਮਗਰ। ਹੋਰ ਗੱਲ ਦੇਖ ਲਓ, ਜਿਹੜੇ ਸਾਡੇ ਐਸਸੀ ਬੀਸੀ ਭਰਾ ਨੇ, ਉਹਨਾਂ ਦੇ ਹੱਕਾਂ ਤੇ ਪਤਾ ਕਿਵੇਂ ਡਾਕਾ ਵੱਜ ਰਿਹਾ? ਜਿਹੜੇ ਅੱਜ ਬੰਦੇ ਪੰਜਾਬ ਦੇ ਵਿੱਚ ਭਰਤੀ ਹੋ ਰਹੇ ਆ, ਯੂਪੀ ਤੋਂ ਆ ਕੇ, ਰਾਜਸਥਾਨ ਤੋਂ ਆ ਕੇ, ਹਿਮਾਚਲ ਤੋਂ ਆ ਕੇ, ਹੋਰ ਸੂਬਿਆਂ ਤੋਂ ਆ ਕੇ, ਜਿਵੇਂ ਪਿੱਛੇ ਜੇ ਇਹਨਾਂ ਨੇ ਪਸ਼ੂ ਪਾਲਣ ਵਿਭਾਗ ਦੇ ਵਿੱਚ 5 ਵੈਟਰਨਰੀ ਇੰਸਪੈਕਟਰ ਰੱਖੇ ਆ, 2 ਯੂਪੀ ਦੇ ਆ, 2 ਹਰਿਆਣੇ ਦੇ ਆ, ਇੱਕ ਯੂਪੀ ਦਾ, ਇੱਕ ਰਾਜਸਥਾਨ ਦਾ, ਇੱਕੋ ਹੀ ਮੁੰਡਾ ਪੰਜਾਬ ਦਾ। ਪੰਜਾਂ ਪੋਸਟਾਂ 'ਚੋਂ ਇੱਕ ਪੰਜਾਬ ਦਾ, 4 ਬਾਹਰਲੇ ਆ। ਜਿਹੜੇ ਸਾਡੇ ਐਸਸੀ ਬੀਸੀ ਭਰਾ ਇੱਥੇ ਜਿਹਨਾਂ ਦਾ ਕੋਟਾ ਹੈ, ਉਹ ਕੋਟੇ ਤੇ ਬਾਹਰਲੇ ਪਤਾ ਕਿਵੇਂ ਕਾਬਜ ਹੁੰਦੇ ਆ? ਉਹ ਉੱਥੋਂ ਸਰਟੀਫਿਕੇਟ ਬਣਾ ਕੇ ਲਿਆਉਂਦੇ ਆ ਐਸਸੀ ਬੀਸੀ ਦਾ, ਇੱਥੇ ਆ ਕੇ ਭਰਤੀ ਹੋ ਜਾਂਦੇ ਆ। ਉਹ ਐਸਸੀ ਬੀਸੀ ਦਾ ਹੱਕ ਵੀ ਮਾਰ ਰਹੇ ਆ। ਉਹ ਸਰਟੀਫਿਕੇਟ ਜਾਲੀ ਹੈ, ਡੁਪਲੀਕੇਟ ਹੈ, ਨਕਲੀ ਹੈ, ਇਹ ਵੀ ਜਾਂਚ ਦਾ ਵਿਸ਼ਾ ਹੈ। ਇਹ ਵੀ ਕੋਈ ਪਤਾ ਨਹੀਂ ਕਿਵੇਂ ਬਣਾ ਕੇ ਲਿਆਉਂਦੇ ਆ। ਜਦੋਂ ਕੋਈ ਪੰਜਾਬ ਦੇ ਵਿੱਚ ਭਰਤੀ ਸ਼ੁਰੂ ਹੁੰਦੀ ਹੈ ਤਾਂ ਜਿੰਨੇ ਹਿਮਾਚਲ, ਰਾਜਸਥਾਨ ਨਾਲ ਹਰਿਆਣਾ ਨਾਲ ਪੱਛਮੀ ਯੂਪੀ ਦੇ ਵਿੱਚ ਸੈਂਟਰ ਬਣੇ ਹੋਏ ਆ, ਉਹਨਾਂ ਸੈਂਟਰਾਂ ਦੇ ਵਿੱਚ ਸਾਰੀ ਤਿਆਰੀ ਬੇਰੀ ਸ਼ੁਰੂ ਹੋ ਜਾਂਦੀ ਹੈ ਤੇ ਉੱਥੋਂ ਸਾਰੇ ਤਿਆਰ ਕਰਕੇ, ਪੇਪਰ ਲੀਕ ਕਰਕੇ ਇੱਥੋਂ ਸਾਰਾ ਉਹ ਬੰਦੇ ਲਿਆ ਕੇ ਇੱਥੇ ਫਿੱਟ ਕੀਤੇ ਜਾ ਰਹੇ ਆ, ਯੂਪੀ ਦੇ, ਹਿਮਾਚਲ ਦੇ, ਹਰਿਆਣੇ ਦੇ, ਰਾਜਸਥਾਨ ਦੇ। ਜਾਲੀ ਐਸਸੀ ਬੀਸੀ ਸਰਟੀਫਿਕੇਟ ਬਣਾ ਕੇ। ਤੇ ਜਨਰਲ ਤਾਂ ਵਿਚਾਰੇ ਮਾਰੇ ਗਏ। 58 ਪੋਸਟਾਂ ਆਈਆਂ ਜਨਰਲਾਂ ਦੀਆਂ, ਜੇਈ ਦੀਆਂ, ਤੇ ਵਿੱਚੋਂ 35 ਹਰਿਆਣੇ ਦੇ ਲੈ ਗਏ, ਮਗਰ ਪੰਜਾਬ ਕੋਲੇ ਕੀ ਰਹਿ ਗਿਆ? 36, ਹੋਰ ਸੁਣ ਲਓ ਇਧਰ ਧਿਆਨ ਨਾਲ। ਖੇਡ ਤੇ ਯੁਵਕ ਸੇਵਾਵਾਂ ਵਿਭਾਗ ਦੇ ਵਿੱਚ 36 ਕੋਚ ਭਰਤੀ ਕੀਤੇ ਗਏ, 36 ਕੋਚ, ਜਿਹਦੇ ਵਿੱਚੋਂ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ, ਪੰਜਾਬੀ ਉਡਾ ਹੀ ਦਿੱਤੀ ਗਈ। ਜਿਹੜੀ ਲਾਜ਼ਮੀ ਹੈ ਨਾ ਵੀ 10ਵੀਂ ਤੱਕ ਕਿਸੇ ਬੰਦੇ ਨੇ ਜੇ ਭਰਤੀ ਹੋਣਾ ਹੈ ਤਾਂ ਉਹ 10ਵੀਂ ਤੱਕ ਪੰਜਾਬੀ, 10ਵੀਂ ਜਿਹੜੀ ਉਹਦੀ ਪੰਜਾਬੀ ਕੀਤੀ ਹੋਣੀ ਚਾਹੀਦੀ ਹੈ, 10ਵੀਂ ਤੱਕ ਜਿਹੜੀ ਆਪਣੀ ਕਲਾਸ ਹੈ, ਉਹ ਸ਼ਰਤ ਹੀ ਗਾਇਬ ਕਰਤੀ। 36 ਕੋਚ ਭਰਤੀ ਕਰ ਲਏ ਇਹਨਾਂ ਨੇ ਖੇਡ ਤੇ ਯੁਵਕ ਸੇਵਾਵਾਂ ਵਿਭਾਗ ਦੇ ਵਿੱਚ। ਹੈਰਾਨੀ ਦੀ ਗੱਲ ਦੇਖੋ, ਆ ਜਿਹੜਾ ਇੱਕ ਇਸ ਤਰ੍ਹਾਂ ਪੰਚਾਇਤ ਇੰਸਪੈਕਟਰ ਦਾ ਜਿਹੜਾ ਪੇਪਰ ਹੈ, ਉਹ ਵੀ ਇਸੇ ਤਰਜ਼ ਤੇ ਰੱਖਿਆ ਗਿਆ। ਉਹ ਹਲੇ ਰੌਲਾ ਪੈ ਰਿਹਾ ਉਹਦਾ, ਇੱਕ ਵਾਰੀ ਰੋਕ ਲਿਆ ਉਹਨੂੰ। ਅੱਗੇ ਆ ਜਾਓ। ਹੁਣ ਜਿਹੜਾ ਅੱਗੇ ਹੋਰ ਧਿਆਨ ਮਾਰਿਓ, ਜਿਹੜੀਆਂ ਪੰਜਾਬ ਪੁਲਿਸ ਦੀਆਂ ਭਰਤੀਆਂ ਆ ਰਹੀਆਂ ਨੇ, ਇਹ ਸਰਕਾਰ ਕਹਿ ਰਹੀ ਹੈ ਅਸੀਂ ASI ਭਰਤੀ ਕਰਨੇ ਆ, ਸਬ ਇੰਸਪੈਕਟਰ ਭਰਤੀ ਕਰਨੇ ਆ, ਅਸੀਂ ਆਪਣਾ ਦੂਜਾ ਸਿਪਾਹੀ ਭਰਤੀ ਕਰਨੇ ਆ। ਉਹਦੇ ਵਿੱਚ ਤੁਸੀਂ ਦੇਖੋਗੇ 50% ਤੋਂ ਜ਼ਿਆਦਾ ਬਾਹਰਲੇ ਸੂਬਿਆਂ ਦੇ ਬੰਦੇ ਭਰਤੀ ਕੀਤੇ ਜਾਣਗੇ। ਲਿਖ ਕੇ ਲੈ ਲਓ ਮੈਥੋਂ ਗੱਲ ਇਹ। ਇਹ ਸਿਰਫ ਘੁੱਗੂ ਬਣਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ। ਇਹ ਚੁਟਕਲੇ ਵਾਲਾ ਹੈ, ਇਹ ਗੱਪਾਂ ਵਾਲਾ ਹੈ, ਇਹ ਕਹਾਣੀਆਂ ਵਾਲਾ ਹੈ। ਇਹ ਉਹਨੂੰ ਭੰਡ ਲਿਆ, ਉਹਨੂੰ ਭੰਡ ਲਿਆ ਤੇ ਦੂਜੇ ਪਾਸੋਂ ਪੰਜਾਬ ਨੂੰ ਬਰਬਾਦ ਕਰੀ ਤੁਰੇ ਜਾਂਦੇ ਆ, ਪੰਜਾਬ ਦੀ ਮੰਜੀ ਠੋਕੀ ਜਾਂਦੇ ਆ ਤੇ ਅਸੀਂ ਤੁਰੇ ਫਿਰਦੇ ਆ ਵੀਡੀਓ ਵਾਲਿਆਂ ਮਗਰ। ਆ ਜਿਹੜਾ ਬੰਦਾ ਕਹਿੰਦਾ ਨਾ ਇਹ ਗੱਲ ਮੇਰੀ ਇੱਕ ਵੀ ਝੂਠ ਹੈ, ਜਾਂ ਤੁਹਾਨੂੰ ਮੇਰੇ ਕੋਲ ਕੱਲੀ ਕੱਲੀ ਗੱਲ ਦਾ ਅੰਕੜਾ ਪਿਆ, ਰਿਕਾਰਡ ਪਿਆ। ਜੇ ਇੱਕ ਵੀ ਮੈਂ ਗੱਲ 'ਚ ਗਲਤ ਹਾਂ ਤਾਂ ਇਹ ਸਰਕਾਰ ਮੇਰੇ ਤੇ ਪਰਚਾ ਦੇ ਸਕਦੀ ਆ, ਤੇ ਨਹੀਂ ਮੈਂ ਸਰਕਾਰ ਨੂੰ ਚੈਲੰਜ ਕਰਦਾ, ਚੁਣੌਤੀ ਦਿੰਦਾ ਕਿ ਇਹ ਗੱਲ ਨੂੰ ਮੈਨੂੰ ਗਲਤ ਸਾਬਤ ਕਰੇ। ਨਿਸ਼ਾਂਤ ਜੈਨ ਲਿਖਦਾ, ਕਹਿੰਦਾ ਯੂਨੀਵਰਸਿਟੀ ਨੂੰ ਫੇਲ ਕਰਨ ਦੇ ਤੁਰੇ ਹੋਏ ਆ। ਯੂਨੀਵਰਸਿਟੀ ਨੂੰ ਅੱਜ 22 ਤਰੀਕ ਹੋ ਗਈ, 21 ਤਰੀਕ ਹੋ ਗਈ ਅੱਜ। ਯੂਨੀਵਰਸਿਟੀ ਨੂੰ ਗ੍ਰਾਂਟ ਜਿਹੜੀ ਪੰਜਾਬ ਸਰਕਾਰ ਦਿੰਦੀ ਆ, ਗ੍ਰਾਂਟ ਰੋਕੀ ਬੈਠੇ ਆ, ਗ੍ਰਾਂਟ ਹੀ ਨਹੀਂ ਦੇ ਰਹੇ। ਇੱਕ ਪਾਸੇ ਕਹਿੰਦੇ ਖਜ਼ਾਨਾ ਭਰਿਆ ਹੋਇਆ ਪੰਜਾਬ ਦਾ। ਜਿਹੜੀਆਂ ਸਾਡੀਆਂ ਅਦਾਰੇ ਨੇ, ਸਾਡੇ ਮੁੱਖ ਅਦਾਰੇ ਐਜੂਕੇਸ਼ਨ ਦੇ, ਸਿੱਖਿਆ ਦੇ ਅਦਾਰੇ, ਉਹ ਇਹ ਫੇਲ ਕਰਨ ਤੇ ਲੱਗੇ ਹੋਏ ਆ, ਬਰਬਾਦ ਕਰਨ ਤੇ ਲੱਗੇ ਹੋਏ ਆ। ਕਿਉਂ? ਜਿਵੇਂ ਜਿਵੇਂ ਸਰਕਾਰੀ ਅਦਾਰੇ ਬਰਬਾਦ ਹੋਣਗੇ, ਉਵੇਂ ਉਵੇਂ ਪ੍ਰਾਈਵੇਟ ਅਦਾਰੇ ਵਧਣ ਫੁੱਲਣਗੇ। ਜਿਵੇਂ ਪੰਜਾਬ ਦੇ ਵਿੱਚ ਸਕੂਲ ਸਰਕਾਰੀ ਬਰਬਾਦ ਕੀਤੇ ਗਏ, ਸਰਕਾਰੀ ਹਸਪਤਾਲ ਬਰਬਾਦ ਕੀਤੇ ਗਏ, ਉਵੇਂ ਪ੍ਰਾਈਵੇਟ ਸਕੂਲ ਤੇ ਪ੍ਰਾਈਵੇਟ ਹਸਪਤਾਲ ਕਿੰਨੇ ਧੜਾਧੜ ਜਿਹੜੇ ਖੁੰਬਾਂ ਵਾਂਗੂ ਉੱਗੇ ਆਏ ਸੀ। ਅੱਗੇ ਆ ਜਾਓ। ਤੁਸੀਂ ਉਲਝੇ ਰਹੇ ਹੋ ਇੱਧਰ ਆ ਨੱਚਣ ਗਾਉਣ ਵਾਲਿਆਂ ਪਿੱਛੇ ਤੇ ਨੰਗੀਆਂ ਤਸਵੀਰਾਂ ਤੇ ਨੰਗੀਆਂ ਵੀਡੀਓ ਪਿੱਛੇ ਇੱਧਰ ਉਲਝੇ ਰਹੇ ਹੋ। ਹੋਰ ਦੇਖੋ ਇਹਨਾਂ ਨੇ ਕਮਾਲ ਦੀ ਗੱਲ ਜਿਹੜੀ ਕੀਤੀ ਹੈ ਇਹਨਾਂ ਦਿਨਾਂ ਦੇ ਵਿੱਚ। ਆਪਾਂ ਉਲਝੇ ਰਹੇ ਲੈਂਡ ਪੂਲਿੰਗ ਦੇ ਵਿੱਚ, ਪਰ ਉਹਨਾਂ ਦਿਨਾਂ ਦੇ ਵਿੱਚ 24 ਜੁਲਾਈ ਨੂੰ, 24 ਜੁਲਾਈ ਨੂੰ ਧਿਆਨ ਨਾਲ ਗੱਲ ਸੁਣ ਲਓ, ਮੇਰਾ ਵੀਰ ਸਾਂਝੇ ਵੀ ਕਰਦੇ ਜਾਓ, ਸਾਡੇ ਲੋਕਾਂ ਨੂੰ ਪਤਾ ਲੱਗੇ ਵੀ ਤੁਹਾਡੇ ਨਾਲ ਹੋ ਕੀ ਰਿਹਾ, ਵਾਪਰ ਕੀ ਰਿਹਾ। 24 ਜੁਲਾਈ ਨੂੰ ਇਹਨਾਂ ਨੇ ਇੱਕ ਨੋਟਿਸ ਜਾਰੀ ਕੀਤਾ, ਉਹ ਵੀ ਅਖਬਾਰਾਂ ਦੇ ਵਿੱਚ ਨੋਟਿਸ ਜਿਹਾ ਦੇਤਾ, ਉਹ ਵੀ ਅੰਗਰੇਜ਼ੀ 'ਚ, ਪੰਜਾਬੀ ਨਹੀਂ, ਪਤਾ ਨਾ ਲੱਗ ਜੇ ਕਿਸੇ ਨੂੰ। ਕੀ ਨੋਟਿਸ ਦਿੱਤਾ ਇਹਨਾਂ ਨੇ ਵੀ ਜਿਹੜੀਆਂ ਬਿਲਡਿੰਗਾਂ ਨੇ, ਇਮਾਰਤਾਂ ਨੇ, ਜਿਵੇਂ ਇਹਦੇ ਤੇ ਇੱਕ ਸ਼ਰਤ ਹੈ ਵੀ ਏਦੂੰ ਉੱਚੀਆਂ ਤੁਸੀਂ ਇਮਾਰਤਾਂ ਨਹੀਂ ਪਾ ਸਕਦੇ ਸ਼ਹਿਰਾਂ ਦੇ ਵਿੱਚ, ਇਹਨਾਂ ਨੇ ਉਹਨੂੰ ਖੁੱਲ੍ਹ ਦੇਤੀ, ਨੋਟਿਸ ਜਾਰੀ ਕਰਤਾ ਵੀ ਤੁਸੀਂ 22 ਅਗਸਤ ਤੱਕ ਆਪਣੇ ਇਤਰਾਜ਼ ਦਰਜ ਕਰਾਓ, ਕੋਈ ਈਮੇਲ ਐਡਰੈਸ ਨਹੀਂ, ਸਿਰਫ ਮੋਹਾਲੀ ਆਓ ਦਫ਼ਤਰ ਦੇ ਵਿੱਚ, ਤੁਸੀਂ ਇੱਥੇ ਆਪਣੇ ਇਤਰਾਜ਼ ਆ ਕੇ ਰੱਖ ਸਕਦੇ ਆ। ਉਹ ਕੀ ਕਰਤਾ?
ਉਹ ਇਹਨਾਂ ਨੇ ਖੁੱਲ੍ਹ ਦੇਤੀ ਵੀ ਕੋਈ ਵੀ ਬਿਲਡਰ ਸ਼ਹਿਰ ਦੇ ਆਲੇ ਦੁਆਲੇ ਜਿਹੜੀ ਵੀ ਕੋਈ ਆਪਣੀ ਇਮਾਰਤਾਂ ਪਾਉਂਦਾ, ਫਲੈਟ ਪਾਉਂਦਾ, ਉਹਨੂੰ ਖੁੱਲ੍ਹ ਹੈ, ਚਾਹੇ 100 ਮੰਜ਼ਲਾ ਚਾਹੇ 500 ਮੰਜ਼ਲਾ ਪਾ ਲੇ, ਜਿੰਨੀਆਂ ਮਰਜ਼ੀ ਉੱਚੀਆਂ ਆਪਣੀਆਂ ਇਮਾਰਤਾਂ ਲੈ ਲੇ, ਜਿੰਨਾ ਮਰਜ਼ੀ ਥੱਲੇ ਡੂੰਘਾ ਬੇਸਮੈਂਟ ਪੱਟ ਲੇ। ਇਹ ਉਹਨਾਂ ਤੋਂ ਮੋਟਾ ਪੈਸਾ ਬਿਲਡਰਾਂ ਤੋਂ ਲੈ ਕੇ ਇਹਨਾਂ ਨੇ ਇਹ ਨੀਤੀ ਹੁਣ ਲਾਗੂ ਕਰਨ ਲੱਗੇ ਆ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਇੰਨੀ ਕੀ ਲੋੜ ਪੈ ਗਈ ਬਈ ਇਸ ਤਰ੍ਹਾਂ ਇਹਨਾਂ ਨੇ ਖੁੱਲ੍ਹ ਦੇਤੀ ਵੀ ਤੁਸੀਂ ਜਿੰਨੀਆਂ ਮਰਜ਼ੀ ਉੱਚੀਆਂ ਇਮਾਰਤਾਂ ਪਾ ਲਓ, ਜਿੰਨਾ ਮਰਜ਼ੀ ਬੇਸਮੈਂਟ ਬਣਾ ਲਓ। ਉਹਦਾ ਕੀ ਕਾਰਨ ਆ? ਉੱਥੇ ਵਸਾਉਣਾ ਕਿਹਨੂੰ ਆ ਲਿਆ ਕੇ? ਹਾਲੇ ਜੇ ਆਪਾਂ ਅੱਜ ਵੀ ਦੇਖਾਂਗੇ ਨਾ ਪੰਜਾਬ ਦੇ ਵਿੱਚ, ਜੇ ਪੰਜਾਬ ਦੀ ਗੱਲ ਕਰਦੇ, ਬਾਹਰਲੀ ਆਬਾਦੀ ਆਪਾਂ ਨਾ ਦੇਖੀਏ, ਘੱਟੋ ਘੱਟ 1 ਤੋਂ 1.25 ਕਰੋੜ ਬੰਦਾ ਇਸ ਵੇਲੇ ਸ਼ਹਿਰਾਂ 'ਚ ਰਹਿ ਰਿਹਾ। ਕੀ ਸਾਰੇ ਪੰਜਾਬ ਦੇ ਪਿੰਡ ਲਿਆ ਕੇ ਸ਼ਹਿਰਾਂ 'ਚ ਵਸਾਉਣੇ ਆ, ਉਹਨਾਂ ਇਮਾਰਤਾਂ 'ਚ ਵਸਾਉਣੇ ਆ? ਜਾਂ ਫਿਰ ਇਹਨਾਂ ਦੀ ਸਕੀਮ ਜਿਹੜੀ ਪਿੱਛੇ ਕੋਈ ਸਾਜ਼ਿਸ਼ ਕੰਮ ਕਰ ਰਹੀ ਹੈ ਵੀ ਇਹਨੇ ਖੁੱਲ੍ਹ ਦੇ ਦਿੱਤੀ ਵੀ ਜਿੰਨੀਆਂ ਮਰਜ਼ੀ ਉੱਚੀਆਂ ਮੰਜ਼ਲਾਂ ਪਾ ਲਓ, ਜਿੰਨੇ ਮਰਜ਼ੀ ਬੇਸਮੈਂਟਾਂ ਬਣਾ ਲਓ, ਕੋਈ ਤੁਹਾਨੂੰ ਰੋਕ ਟੋਕ ਨਹੀਂ ਹੈਗੀ। ਕੀ ਫਿਰ ਬਾਹਰੋਂ ਬੰਦੇ ਲਿਆ ਕੇ ਵਸਾਉਣ ਦੀ ਕੋਈ ਸਾਜ਼ਿਸ਼ ਹੈ ਜਿਵੇਂ ਚੱਲ ਰਿਹਾ? ਇਹ ਨੀਤੀ ਜਿਹੜੀ ਬੀਜੇਪੀ ਦੀ ਨੀਤੀ ਹੈ ਨਾ, ਵੀ ਜਿਹੜਾ ਰਾਹੁਲ ਗਾਂਧੀ ਨੇ ਰੌਲਾ ਪਾਇਆ ਕਿ ਬੰਗਲੌਰ ਦੇ ਵਿੱਚ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ 1 ਲੱਖ ਤੇ 250 ਵੋਟ ਜਾਅਲੀ ਬਣਾ ਲਈ। ਇਹ ਮੈਨੂੰ ਪਰਸੋਂ ਇੱਕ ਬੰਦਾ ਮਿਲਿਆ ਇਹਨਾਂ ਦਾ ਬੋਕਰ ਵਾਲਿਆਂ ਦਾ ਖਾਸ ਬੰਦਾ, ਉਹ ਕਹਿੰਦਾ ਬਾਈ ਜਿਮਨੀ ਚੋਣਾਂ ਦੇ ਵਿੱਚ ਮੈਂ ਰਿਹਾ ਲੁਧਿਆਣੇ ਪਹਿਲਾਂ ਵੀ, ਉੱਥੇ ਜਾ ਕੇ ਕੰਮ ਕਰ, ਸਾਡੇ ਡਿਊਟੀਆਂ ਲੱਗੀਆਂ ਰਹੀਆਂ। ਕਹਿੰਦਾ ਉੱਥੇ ਜਿਹੜੇ ਐਮਸੀ ਹੈ ਉਹਨਾਂ ਨੂੰ ਇਹ ਹਦਾਇਤਾਂ ਸੀਗਾ ਵੀ ਹਰ ਵਾਰਡ ਦੇ ਵਿੱਚ 1000 ਤੋਂ 2000 ਦੇ ਵਿੱਚ ਵਿੱਚ ਜਿੰਨੀਆਂ ਵੀ ਵੋਟਾਂ ਬਣਾ ਸਕਦੇ ਹੋ ਲਿਆ ਕੇ ਬਾਹਰੋਂ ਬੰਦਿਆਂ ਦੀਆਂ ਵੋਟਾਂ ਬਣਾ ਲਓ ਛੇਤੀ ਛੇਤੀ, ਕਿਉਂਕਿ ਆਨਲਾਈਨ ਵੋਟਾਂ ਨੇ ਕੋਈ ਤਸਦੀਕ ਨਹੀਂ, ਕੋਈ ਪੜਤਾਲ ਨਹੀਂ। ਸ਼ਹਿਰਾਂ ਦੇ ਵਿੱਚ ਧੜਾਧੜ ਇਹ ਇਮਾਰਤਾਂ ਖੜੀਆਂ ਕਰਕੇ, ਬਿਲਡਿੰਗਾਂ ਖੜੀਆਂ ਕਰਕੇ ਉੱਥੇ ਜਾਅਲੀ ਵੋਟਾਂ ਬਣਾ ਕੇ ਲਿਆ ਕੇ ਬਾਹਰਲੇ ਬੰਦਿਆਂ ਦੀਆਂ ਡੈਮੋਗ੍ਰਾਫੀ ਪੰਜਾਬ ਦੀ ਬਿਲਕੁਲ ਬਦਲ ਦੇਣੀ ਇਹਨਾਂ ਨੇ। ਸੋ ਇਸ ਕਰਕੇ ਹੁਣ ਇਹ ਹੈਰਾਨੀਜਨਕ ਗੱਲ ਤੁਸੀਂ ਇਹ ਦੇਖੋ ਵੀ ਇਹਦੇ ਵਿੱਚ ਹੋਰ ਦੇਖੋ ਇਹਨਾਂ ਨੇ ਜਿਹੜੀਆਂ ਗੱਲਾਂ ਰੱਖੀਆਂ ਨੇ, ਜਿਹੜਾ ਨਵਾਂ ਇਹ ਲੈ ਕੇ ਆਏ ਆ ਵੀ ਆਹ ਅਸੀਂ ਕਰਨ ਜਾ ਰਹੇ ਹਾਂ, ਕੋਈ ਵੀ ਉਦਯੋਗਿਕ ਇਮਾਰਤ, ਕੋਈ ਉਦਯੋਗ ਲਾਉਣਾ, ਕੋਈ ਕਾਰਖਾਨਾ ਲਾਉਣਾ, ਫੈਕਟਰੀ ਲਾਉਣੀ ਹੈ, ਕੋਈ ਰੋਕ ਟੋਕ ਨਹੀਂ, ਜੋ ਮਰਜ਼ੀ ਲਾ ਲਓ, ਉਹ ਵੀ ਸ਼ਹਿਰੀ ਇਲਾਕੇ 'ਚ, ਬਸੋਂ ਦੇ ਵਿੱਚ, ਜਦੋਂ ਕਿ ਬਸੋਂ ਦੇ ਨੇੜੇ ਕੋਈ ਤੁਸੀਂ ਕਾਰਖਾਨਾ, ਕੋਈ ਫੈਕਟਰੀ ਨਹੀਂ ਲਾ ਸਕਦੇ, ਪਰ ਇਹਨਾਂ ਨੇ ਖੁੱਲ੍ਹ ਦੇਤੀ ਜੋ ਮਰਜ਼ੀ ਲਾ ਲਓ। ਅਗਲੀ ਗੱਲ, ਕਿਸੇ ਵੀ ਜ਼ਮੀਨ ਨੂੰ ਤੁਸੀਂ ਫਾਰਮ ਹਾਊਸ 'ਚ ਬਦਲ ਸਕਦੇ ਹੋ। ਇਹ ਟੇਢੇ ਢੰਗ ਨਾਲ ਆ ਗਏ ਹੁਣ ਜਿਹੜੇ ਇਹਨਾਂ ਨੇ ਬਿਲਡਰਾਂ ਤੋਂ ਮੋਟਾ ਰੁਪਈਆ ਚੜਾਵਾ ਪੈਸਾ ਇਕੱਠਾ ਕਰਨਾ ਨਾ, ਉਹਨਾਂ ਨੂੰ ਖੁੱਲ੍ਹ ਦੇਤੀ ਵੀ ਚਾਹੇ ਤੁਸੀਂ ਇਹਦੇ ਉਦਯੋਗ ਲਾ ਲਓ, ਕੋਈ ਕਾਰਖਾਨਾ ਲਾ ਲਓ, ਚਾਹੇ ਤੁਸੀਂ ਇਹਨੂੰ ਫਾਰਮ ਹਾਊਸ 'ਚ ਬਦਲੋ, ਜੋ ਮਰਜ਼ੀ ਕਰ ਲਓ, ਜਿੰਨੀਆਂ ਮਰਜ਼ੀ ਉੱਚੀਆਂ ਪਾ ਲਓ, ਨੀਵੀਆਂ ਪਾ ਲਓ, ਜੋ ਮਰਜ਼ੀ ਕਰੋ, ਤੁਹਾਨੂੰ ਖੁੱਲ੍ਹੀ ਛੋਟ ਹੈ, ਸਾਨੂੰ ਮੋਟਾ ਰੁਪਈਆ ਚੜਾਓ।
ਮੈਨੂੰ ਇਹ ਦੱਸੋ, ਇਹ ਮੰਗ ਕਿਹਨੇ ਕੀਤੀ ਹੈ? ਕਿਸੇ ਪੰਜਾਬ ਦੇ ਸ਼ਹਿਰੀ ਨੇ ਮੰਗ ਕੀਤੀ ਹੈ? ਕਿਸੇ ਪੰਜਾਬ ਦੇ ਪੇਂਡੂ ਨੇ, ਕਿਸੇ ਵੀ ਪੰਜਾਬ ਦੇ ਨਾਗਰਿਕ ਨੇ ਮੰਗ ਕੀਤੀ ਸੀ ਵੀ ਇਹ ਇਮਾਰਤਾਂ ਉੱਚੀਆਂ ਬਣਾ ਦਿੱਤੀਆਂ ਦੇਣ ਦਿਓ ਸਾਨੂੰ, ਉੱਚੀਆਂ ਇਮਾਰਤਾਂ ਬਣਾਉਣ ਦਿਓ ਸਾਨੂੰ, ਬੇਸਮੈਂਟ ਬਣਾਉਣ ਦਿਓ? ਸੀਵਰੇਜ ਦਾ ਤੁਹਾਡੇ ਕੋਲ ਪ੍ਰਬੰਧ ਨਹੀਂ ਹੈਗਾ, ਸੜਕਾਂ ਤੁਹਾਡੇ ਕੋਲ ਪੂਰੀਆਂ ਨਹੀਂ ਹੈਗੀਆਂ, ਵਾਤਾਵਰਨ ਦੇ ਪੱਖ ਤੋਂ ਪਹਿਲੇ ਬੁਰਾ ਹਾਲ ਹੈ, ਪਾਣੀ ਤੁਹਾਡਾ ਜ਼ਹਿਰੀਲਾ ਹੋ ਚੁੱਕਿਆ ਹੈ, ਨਾ ਪੀਣ ਵਾਲਾ ਨਾ ਊਂ ਵਰਤਣ ਵਾਲਾ ਹੈ, ਤੇ ਤੁਸੀਂ ਧੜਾ ਧੜ ਧੜਾ ਧੜ ਇੰਨੀਆਂ ਬਣਾ ਕੇ ਇਹ ਕਲੋਨੀਆਂ, ਫਲੈਟ ਜੋ ਖੁੱਲ੍ਹਾਂ ਦੇ ਰਹੇ ਆ, ਇੰਨੀ ਆਬਾਦੀ ਲਿਆ ਕੇ ਵਸਾ ਰਹੇ ਹੋ ਤੇ ਪੰਜਾਬ ਨੂੰ ਬਰਬਾਦ ਕਰ ਰਹੇ ਹੋ। ਪੰਜਾਬ ਦੀ ਖੇਤੀ ਨੂੰ, ਪੰਜਾਬ ਦੀ ਧਰਤੀ ਨੂੰ, ਪੰਜਾਬ ਦੇ ਪਾਣੀ ਨੂੰ, ਪੰਜਾਬ ਦੇ ਵਾਤਾਵਰਨ ਨੂੰ ਤਬਾਹ ਕਰ ਰਹੇ ਹੋ। ਦੇਖੋ, ਜਿਹੜੀ ਪੁਲਿਸ ਦੇ ਵਿੱਚ ਭਰਤੀ ਹੋਣੀ ਹੈ ਜਿੰਨੇ, ਇਹ ਸਭ ਤੋਂ ਖਤਰਨਾਕ ਹੈ ਗੱਲ, ਧਿਆਨ ਰੱਖਿਓ। ਇਹ ਜਾਣਬੁੱਝ ਕੇ ਪੁਲਿਸ ਦੇ ਵਿੱਚ, ਪੰਜਾਬ ਪੁਲਿਸ ਦੇ ਵਿੱਚ ਏਐਸਆਈ, ਸਬ ਇੰਸਪੈਕਟਰ, ਸਿਪਾਹੀ ਜਿਹੜੇ ਭਰਤੀ ਕੀਤੇ ਜਾਣੇ ਆ, ਮੈਨੂੰ ਲਿਖ ਕੇ ਲੈ ਲਓ, ਅੱਧੋਂ ਜ਼ਿਆਦੇ ਬੰਦੇ, ਭਗਵੰਤ ਕਹਿੰਦਾ ਮੈਂ 60,000 ਨੌਕਰੀ ਦਿੱਤੀ, ਮੈਂ ਦਾਅਵੇ ਨਾਲ ਕਹਿਣਾ, ਸ਼ਰਤ ਨਾਲ ਕਹਿਣਾ, ਜੇ 60,000 ਕਹਿੰਦਾ ਵੀ ਚੱਲ ਤੇਰੇ ਮੁਤਾਬਕ ਮੈਂ ਮੰਨ ਲਿਆ ਭਗਵੰਤ ਸਿੰਘ 60,000 ਨੌਕਰੀ ਦਿੱਤੀ, ਜੇ 30,000 ਤੋਂ ਵੱਧ ਬੰਦਾ ਬਾਹਰਲਾ ਨਾ ਹੋਇਆ ਮੈਨੂੰ ਨੀਵੇਂ ਥਾਂ ਬਹਾ ਦਿਓ। ਕਿਉਂ ਨਹੀਂ ਜਨਤਕ ਕਰਦੇ ਤੁਸੀਂ ਇਹ ਗੱਲਾਂ ਬਈ ਵੀ ਹਾਂ ਆਹ ਨੌਕਰੀਆਂ ਪੰਜਾਬੀਆਂ ਨੂੰ ਦਿੱਤੀਆਂ? ਮੈਂ ਤੁਹਾਡੇ ਸਾਹਮਣੇ ਅੰਕੜੇ ਰੱਖੇ ਆ ਵੀ 58 ਜਈਆਂ ਦੇ ਵਿੱਚੋਂ 35 ਬੰਦੇ ਜਨਰਲ ਪੋਸਟਾਂ ਦੇ ਵਿੱਚੋਂ, ਇਹਦਾ 58 ਜਨਰਲ ਪੋਸਟਾਂ ਦੀ ਗੱਲ ਕਰਦਾ, ਬਾਕੀ ਤਾਂ ਬਹੁਤ ਜ਼ਿਆਦਾ ਹੋਣਗੇ, 35 ਬੰਦੇ ਹਰਿਆਣੇ ਤੋਂ ਇਕੱਲੇ ਤੋਂ। ਆਹ ਤੁਹਾਨੂੰ ਇਧਰ ਹੜ੍ਹਾਂ ਨਾਲ ਮਾਰਤਾ। ਇਹ ਹੜ੍ਹ ਆਮ ਨਹੀਂ ਆ ਗਏ, ਕੁਦਰਤੀ ਆਫਤਾਂ ਨਹੀਂ ਹੈਗੀਆਂ। ਇਹ ਮੈਂ ਕੱਲ੍ਹ ਸਟੇਜ ਤੇ ਹੀ ਬੋਲਿਆ ਸੀਗਾ ਵੀ ਜਿਹੜੇ ਹੜ੍ਹ ਲਿਆਂਦੇ ਗਏ ਆ, ਇਹ ਸਾਜ਼ਿਸ਼ੀ ਹੜ੍ਹ ਨੇ। ਇਹ ਗੱਲ ਦਾ ਖੁਲਾਸਾ ਜਦੋਂ 23 ਦੇ ਵਿੱਚ ਹੜ੍ਹ ਆਇਆ ਉਦੋਂ ਹੋ ਗਿਆ ਸੀ, ਪੌਂਗ ਡੈਮ 'ਚ ਜਦੋਂ ਪਾਣੀ ਛੱਡਿਆ ਸੀ 18, 19 ਅਗਸਤ ਨੂੰ ਪੰਜਾਬ ਡੁੱਬਿਆ ਸੀ। 18, 19 ਅਗਸਤ 2023 ਨੂੰ ਆ ਡੈਮ ਹੜ੍ਹਾਂ ਦੇ ਕਰਕੇ ਉਦੋਂ ਵੀ ਇਹ ਸਾਜ਼ਿਸ਼ ਰਚੀ ਗਈ ਸੀ। ਸਾਡੀ ਲੁਧਿਆਣੇ ਵਾਲੀ ਟੀਮ ਨੇ ਇਹਦਾ ਖੁਲਾਸਾ ਕੀਤਾ ਸੀਗਾ। ਉਦੋਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰਾਂ ਲੱਗੀਆਂ ਸੀ ਵੀ ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਬੰਦੇ ਦੀ ਅਣਗਹਿਲੀ ਉਹਨੇ ਲਿਖਿਆ ਸੀ, ਪਰ ਬੰਦੇ ਦੀ ਅਣਗਹਿਲੀ ਨਹੀਂ, ਸਾਜ਼ਿਸ਼ ਸੀ। ਸਾਡੀ ਉਹ ਟੀਮ ਨੇ ਅੰਕੜਾ ਤੱਥ ਇਕੱਠੇ ਕੀਤੇ, ਵੇਰਵੇ ਇਕੱਠੇ ਕੀਤੇ, ਰਿਕਾਰਡ ਇਕੱਠਾ ਕੀਤਾ, ਸਾਰਾ ਡਾਟਾ ਇਕੱਠਾ ਕੀਤਾ ਵੀ ਪਾਣੀ ਪਿੱਛੋਂ ਕਿੰਨਾ ਆ ਰਿਹਾ, ਪੱਧਰ ਪਾਣੀ ਦਾ ਡੈਮ 'ਚ ਕਿੰਨਾ, ਅੱਗੇ ਕਿੰਨਾ ਛੱਡਿਆ ਜਾ ਰਿਹਾ। ਇਹਨਾਂ ਨੇ ਉਹ ਸਾਰੇ ਅੰਕੜੇ ਖਬਰਾਂ ਲੱਗਣ ਤੋਂ ਬਾਅਦ, ਰੌਲਾ ਪੈਣ ਤੋਂ ਬਾਅਦ, ਜਿਹੜੀ BBMB ਦੀ ਵੈਬਸਾਈਟ ਹੈ ਉਦੋਂ ਅੰਕੜੇ ਹੀ ਉਡਾ ਤੇ, ਉਹ ਤੋਂ ਜਿਹੜਾ ਰਿਕਾਰਡ ਸੀ, ਤੱਥ ਸੀ, ਡਾਟਾ ਸੀ, ਸਾਰਾ ਖਤਮ ਹੀ ਕਰਤਾ। ਕਿਉਂ 12 ਅਗਸਤ ਨੂੰ ਇਹਨਾਂ ਨੇ ਪਾਣੀ ਦੇ ਜਿਹੜੇ ਪੌਂਗ ਡੈਮ ਦੇ ਜਿਹੜੇ ਸੀਗੇ ਗੇਟ ਬੰਦ ਕਰਤੇ, ਜਿਹੜਾ ਅੱਗੇ ਪਾਣੀ ਜਾ ਰਿਹਾ ਸੀ, ਪਿੱਛੋਂ ਪਾਣੀ ਵੱਧ ਆ ਰਿਹਾ ਸੀ। ਯਕਦਮ ਪਾਣੀ ਇਕੱਠਾ ਕਰਕੇ 18, 19 ਅਗਸਤ ਨੂੰ ਯਕਦਮ ਛੱਡਿਆ ਪਾਣੀ ਤੇ ਸਾਰਾ ਨੁਕਸਾਨ ਕਰਤਾ ਪੰਜਾਬ ਦਾ। ਅੱਜ ਵੀ ਇਹੀ ਹੋ ਰਿਹਾ। ਜਦੋਂ ਪਿੱਛੇ ਪਤਾ ਲੱਗਦਾ ਮੀਂਹ ਪੈਣੇ ਸ਼ੁਰੂ ਹੋ ਗਏ, ਉਵੇਂ ਨਹੀਂ ਪਾਣੀ ਛੱਡਦੇ, ਹੌਲੀ ਹੌਲੀ ਪਾਣੀ ਛੱਡੀ ਜਾਣਗੇ ਨਾ। ਇਹ ਜਦੋਂ ਪਾਣੀ ਇਕੱਠਾ ਹੋ ਗਿਆ ਵੀ ਹਾਂ ਹੁਣ ਜਮਾ ਉੱਤੋਂ ਨਹੀਂ ਲੰਘ ਗਿਆ, ਉਦੋਂ ਇਕੱਠਾ ਪਾਣੀ ਛੱਡ ਕੇ ਪੰਜਾਬ ਨੂੰ ਮਾਰ ਦਿੰਦੇ।
ਜਾਨੀ ਮਾਲੀ ਨੁਕਸਾਨ, ਪਸ਼ੂ ਮਰ ਗਏ, ਬੰਦੇ ਮਰ ਰਹੇ ਨੇ, ਫਸਲਾਂ ਮਰ ਗਈਆਂ, ਘਰ ਡੁੱਬ ਗਏ, ਤਬਾਹ ਹੋ ਗਿਆ ਪੰਜਾਬ। ਉਧਰੋਂ BBMB ਦੇ ਵਿੱਚੋਂ ਜਿਹੜੇ ਸਾਡੇ ਡੈਮਾਂ ਦੇ ਪ੍ਰਬੰਧ ਆ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਵਿੱਚੋਂ ਪੰਜਾਬ ਪਾਸੇ ਕਰਤਾ, ਪੰਜਾਬ ਦੀ ਹਿੱਸੇਦਾਰੀ ਖਤਮ ਕਰਤੀ, ਦਾਅਵੇਦਾਰੀ ਖਤਮ ਕਰਤੀ, ਮੈਂਬਰਸ਼ਿਪ ਖਤਮ ਕਰਤੀ, ਪੰਜਾਬ ਦੇ ਅਧਿਕਾਰੀ ਵਿੱਚੋਂ ਕੱਢ ਦਿੱਤੇ ਗਏ। ਭਗਵੰਤ ਰਲਿਆ ਨਾਲ ਸਾਜ਼ਿਸ਼ ਦੇ ਵਿੱਚ ਸੈਂਟਰ ਦੇ ਨਾਲ। ਇਹ ਸਾਜ਼ਿਸ਼ ਸੀਗੀ, ਇੱਕ ਬਹਾਨਾ ਬਣਾਇਆ ਸੈਂਟਰ ਨੇ, ਇਹ ਉਹਦਾ ਹਿੱਸਾ ਬਣਿਆ ਭਗਵੰਤ। ਇੱਥੋਂ ਜਾ ਕੇ ਇਹਨਾਂ ਨੇ ਪੰਜਾਬ ਪੁਲਿਸ ਲਾ ਕੇ ਤੇ ਆਪਦੇ ਲੈ ਕੇ ਮੰਤਰੀ ਸੰਤਰੀ ਜੇ ਤੇ ਉੱਥੇ ਬਾਗੇ ਜਾ ਕੇ ਅਧਿਕਾਰੀ ਬੰਦ ਕਰ ਲਿਆ ਜੀ, BBMB ਦਾ ਜਿੰਦਾ ਲਾ ਲਿਆ ਜੀ ਉਹਨੂੰ। ਉਹ ਬਹਾਨਾ ਮਿਲ ਗਿਆ ਸੈਂਟਰ ਨੂੰ, ਉਹਨਾਂ ਨੇ ਚੱਕ ਕੇ ਉਹ ਸਾਰਾ ਜਿਹੜਾ ਕੰਟਰੋਲ ਸੀਗਾ ਉਹ ਉਹਨਾਂ ਦੇ ਪਹਿਲੇ ਕੋਲੇ ਹੈ। ਉਹ ਜਿਹੜੀ ਰਾਖੀ ਕਰਦੀ ਸੀਗੀ ਪੰਜਾਬ ਪੁਲਿਸ, ਉਹ ਵੀ ਪਾਸੇ ਕਰਕੇ CISF ਉੱਥੇ ਲਿਆ ਕੇ ਲਾਤੀ। ਹੁਣ ਭਗਵੰਤ ਸਿੰਘ ਜਾ ਫਿਰ ਲੜ ਜਾ ਕੇ, ਕਰ ਜਿਹਨੂੰ ਬੰਦ ਕਰਦਾ, ਰੋਕ CISF ਨੂੰ, ਮਾਰ ਪੰਜਾਬ ਦੇ ਲੋਕਾਂ ਨੂੰ ਹੋਕਾ, ਸੱਦ ਆਪਦੇ ਭਮੱਕੜਾਂ ਨੂੰ, ਜਿਹੜੇ ਕਹਿੰਦਾ ਭਮੱਕੜ ਹੈ, ਲਿਜਾ ਤੇਰੇ ਜਾਣ ਮੰਤਰੀ ਉੱਥੇ, ਆ ਜਿਹੜੇ ਤੇਰੇ ਫਿਰਦੇ ਸੀ ਹਰਜੋਤ ਬੈਂਸ ਵਰਗੇ ਵੀ ਅਸੀਂ ਐਂ ਕਰ ਦਿਆਂਗੇ, ਅਸੀਂ ਬੂੰਦ ਪਾਣੀ ਦੇਵਾਂਗੇ। ਕਿਹੜੇ ਬੂੰਦ ਦੀ ਤੂੰ ਗੱਲ ਕਰ ਰਿਹਾ? ਅਗਲਿਆਂ ਨੇ ਸਾਰਾ ਕੁਝ ਹੀ ਖੋਹ ਲਿਆ। ਲੱਖ ਦੀ ਲਾਹਨਤ ਆ ਯਾਰ ਸਾਡੇ ਉਹਨਾਂ ਲੋਕਾਂ ਦੇ ਉੱਤੇ, ਜਦੋਂ ਸਿਸੋਦੀਏ ਵਰਗਾ ਇੱਥੇ ਆ ਕੇ ਕਹਿੰਦਾ ਕਿ ਸਾਮ ਦਾਮ ਦੰਡ ਭੇਦ ਸਭ ਕੁਝ ਵਰਤਾਂਗੇ, ਛਲ ਕਪਟ ਧੋਖਾ ਲਾਲਚ ਡੰਡਾ ਸਾਰਾ ਕੁਝ ਵਰਤਾਂਗੇ। ਥੱਲੇ ਭਗਵੰਤ ਸਿੰਘ ਬੈਠਾ ਤਾੜੀਆਂ ਮਾਰ ਕੇ ਖੁਸ਼ ਹੋ ਰਿਹਾ, ਗਾਹਾਂ ਪੱਗਾਂ ਫਸਾਈ ਬੈਠੇ ਸਿਰ, ਉਹ ਵੀ ਤਾੜੀਆਂ ਮਾਰ ਕੇ ਖੁਸ਼ ਹੋ ਰਹੇ ਆ। ਕਿਸੇ ਲਾਹਨਤੀ ਤੋਂ ਉੱਠ ਕੇ ਨਹੀਂ ਸਰਿਆ ਕਿ ਕੀ ਗੱਲ ਕਰਦਾ ਤੂੰ ਪੰਜਾਬ ਚ ਆ ਕੇ। ਉਹ ਹੱਦ ਹੋ ਗਈ ਸਾਡੇ ਵਾਲੀ ਯਾਰ। ਨਹੀਂ ਰਹਿਣੀਆਂ ਨਸਲਾਂ ਇੱਥੇ, ਨਹੀਂ ਰਹਿਣੀਆਂ ਫਸਲਾਂ, ਨਹੀਂ ਰਹਿਣੇ ਪਾਣੀ, ਨਹੀਂ ਜਿਉਣੀਆਂ ਤੁਹਾਡੀਆਂ ਜਿਉਂਦੀਆਂ ਰਹਿਣੀਆਂ ਬੋਲੀਆਂ। ਓਏ ਜਿਵੇਂ ਤੁਸੀਂ ਪੰਜਾਬੀਓ ਇੰਨਾ ਨਿਖੇਧ ਹੋ ਕੇ ਇਹਨਾਂ ਦੇ ਮਗਰ ਲੱਗ ਗਏ ਯਾਰ। ਕਿਸੇ ਪੱਤਰਕਾਰ ਨੇ, ਕਿਸੇ ਚੈਨਲ ਨੇ, ਕਿਸੇ ਵਿਕਾਊ ਮੀਡੀਏ ਨੇ, ਕਿਸੇ ਦਲਾਲ ਮੀਡੀਏ ਨੇ ਇਹ ਖਬਰ ਨਸ਼ਰ ਕੀਤੀ ਜੋ ਇਹਨਾਂ ਨੇ ਭਰਤੀਆਂ ਕੀਤੀਆਂ ਬਾਹਰਲੇ ਬੰਦਿਆਂ ਦੀਆਂ, ਜੋ ਇਹਨਾਂ ਨੇ ਆਹ ਜਿਹੜੀ ਨੀਤੀ ਲੈ ਕੇ ਆਏ ਆ, ਆਹ ਨੋਟਿਸ ਜਾਰੀ ਕੀਤਾ ਇਹਨਾਂ ਨੇ 22 ਜੁਲਾਈ ਨੂੰ, ਕੋਈ ਉਹਦੇ ਬਾਰੇ ਕੋਈ ਖਬਰ ਨਸ਼ਰ ਕੀਤੀ, ਕੋਈ ਦੱਸਿਆ ਲੋਕਾਂ ਨੂੰ ਵੀ ਇਹ ਕੀ ਕਰੀ ਜਾਂਦੇ ਆ? ਹਾਂ, ਇੱਧਰ ਨੂੰ ਤੁਰ ਪਏ ਸਾਰੇ, ਕੋਈ ਉਹ ਬੀਬੀ ਦੇ ਘਰੇ ਵੜ ਗਿਆ ਟਰੈਕਟਰ ਵਾਲੀ ਦੇ, ਕੋਈ ਉਹ ਮੁੰਡੇ ਦੇ ਘਰੇ ਵੜ ਗਿਆ, ਕੋਈ ਉਹਦੇ ਪਿਓ ਕੋਲ ਵਗ ਗਿਆ। ਲੋਕ ਵੀ ਉਹੋ ਜਿਹੇ ਆ, ਠਾ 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 ਸਾਂਝਾ ਕਰਦੇ ਆ। ਆ ਜਿਹੜੀ ਮੈਂ ਕੰਮ ਦੀ ਗੱਲ ਕੀਤੀ, ਨਾ ਕੋਈ ਸਾਂਝਾ ਕਰੇ, ਨਾ ਇਹਨੂੰ ਕੋਈ ਸੁਣੇ, ਬਸ ਸੁਣ ਕੇ ਇੱਧਰੋਂ ਸੁਣਿਆ ਤੇ ਇੱਧਰ ਕੱਢ ਦੇਣਾ। ਉਹ ਇੱਕ ਸੱਜਣ ਕਹਿੰਦਾ ਰਾਜਸਥਾਨ ਨੂੰ ਪਾਣੀ ਦੇ ਦਿਓ, ਲੈ ਜੇ ਹੁਣ ਰਾਜਸਥਾਨ ਨੂੰ ਪਾਣੀ ਵਾਧੂ ਫਿਰਦਾ, ਹਰਿਆਣਾ ਵੀ ਲੈ ਜੇ, ਦਿੱਲੀ ਵੀ ਲੈ ਜੇ, ਲੈ ਜਾਓ ਪਾਣੀ। ਮਰਨ ਵੇਲੇ ਤਾਂ ਪੰਜਾਬ ਆ ਯਾਰ, ਤੇ ਲੋੜ ਆ ਉਹ ਥੋੜੀ ਦੇਣਾ, ਮਾਰਨ ਵੇਲੇ ਆ ਪੰਜਾਬ ਤਾਂ।
ਸੋ ਗੱਲ ਮੈਂ ਇਹੀ ਕਰ ਰਿਹਾ ਯਾਰ, ਅਸੀਂ ਮੁੱਦਿਆਂ ਤੇ ਆਈਏ ਬਾਈ, ਮੁੱਦਿਆਂ ਦੀ ਗੱਲ ਕਰੋ ਯਾਰ। ਤਬਾਹ ਹੋ ਰਿਹਾ ਬਾਈ ਪੰਜਾਬ, ਡੈਮੋਗ੍ਰਾਫੀ ਪੰਜਾਬ ਦੀ ਬਦਲ ਚੁੱਕੀ ਆ। ਕੁੱਲ ਥਾਵਾਂ ਤੇ ਤੁਹਾਡੇ ਜ਼ਮੀਨ ਤੇ, ਤੁਹਾਡੇ ਪਾਣੀਆਂ ਤੇ, ਤੁਹਾਡੇ ਡੈਮਾਂ ਤੇ, ਤੁਹਾਡੀਆਂ ਨੌਕਰੀਆਂ ਤੇ, ਤੁਹਾਡੇ ਰੁਜ਼ਗਾਰ ਤੇ ਸਭ ਥਾਈਂ ਡਾਕੇ ਪੈ ਰਹੇ, ਸਭ ਥਾਈਂ ਤੁਹਾਨੂੰ ਲੁੱਟਿਆ, ਕੁੱਟਿਆ, ਮਾਰਿਆ, ਤਬਾਹ ਬਰਬਾਦ ਕੀਤਾ ਜਾ ਰਿਹਾ, ਤੁਹਾਡੇ ਕੁਦਰਤੀ ਵਸੀਲੇ ਤਬਾਹ ਕੀਤੇ ਜਾ ਰਹੇ ਆ ਯਾਰ। ਆਪਾਂ ਚੁੱਪ ਕਰਕੇ ਬਾਈ ਟੌਰ ਨਾਲ ਬੈਠੇ ਆ, ਬੇਫਿਕਰੇ, ਪਤਾ ਨਹੀਂ ਕਿਹੜੀਆਂ ਲੰਮੀਆਂ ਤਾਣ ਕੇ ਸੁੱਤੇ ਆ, ਪਤਾ ਨਹੀਂ ਕੀ ਸੋਚ ਕੇ ਅਸੀਂ ਯਾਰ ਸਾਨੂੰ ਨੀਂਦ ਆ ਜਾਂਦੀ ਹੈ ਇਹਨਾਂ ਗੱਲਾਂ ਨੂੰ। ਮੈਨੂੰ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ ਜਦੋਂ ਸੋਚਦਾ ਹਾਂ, ਸਰੀਰ ਥੱਕ ਜਾਂਦਾ, ਡਿੱਗ ਪੈਂਦਾ ਥਕਾਵਟ ਨਾਲ, ਸਾਰਾ ਦਿਨ ਤੁਰੇ ਫਿਰਦੇ ਆ ਕੁੱਤੇ ਵਾਂਗੂ ਭੌਂਕਦੇ, ਜਦੋਂ ਰਾਤ ਨੂੰ ਆ ਕੇ ਡਿੱਗਦੇ ਆ, ਦਿਮਾਗ ਫੇਰ ਨਹੀਂ ਸੌਂਦਾ, ਦਿਮਾਗ 'ਚ ਇਹੀ ਉਲਝਣ ਤਾਣੀ ਬਣੀ ਰਹਿੰਦੀ ਹੈ ਵੀ ਯਾਰ ਕੀ ਬਣੂਗਾ ਪੰਜਾਬ ਦਾ, ਕੀ ਬਣੂਗਾ ਪੰਜਾਬੀਆਂ ਦਾ ਯਾਰ। ਤੁਸੀਂ ਹੁਣ ਇੱਥੋਂ ਸ਼ੁਰੂ ਹੋਵੋਗੇ, ਫਿਰ ਇਹਨਾਂ ਨੂੰ ਕਿਸੇ ਨੂੰ ਬਾਦਲਾਂ ਨੂੰ ਅੱਗੇ ਕਰ ਲਓਗੇ, ਕਿਸੇ ਕਾਂਗਰਸੀਆਂ ਨੂੰ ਅੱਗੇ ਕਰ ਲਓਗੇ, ਕਿਸੇ ਬੀਜੇਪੀ ਵਾਲਿਆਂ ਨੂੰ ਅੱਗੇ ਕਰ ਲਓਗੇ। ਕੋਈ ਇਹਨਾਂ ਮੁੱਦਿਆਂ ਦੇ ਉੱਤੇ ਅੱਜ ਲੱਖ ਦੀ ਲਾਹਨਤ ਹੈ ਕਿਸੇ ਵਿਰੋਧੀ ਧਿਰ ਦੇ ਨੇਤਿਆਂ ਤੇ, ਰਾਜੇ ਵੜਿੰਗ ਵਰਗਿਆਂ ਤੇ, ਬਾਜਵੇ ਵਰਗਿਆਂ ਤੇ, ਦੂਜਿਆਂ ਤੀਜਿਆਂ ਤੇ, ਕਿਸੇ ਬਾਦਲਾਂ ਤੇ, ਕਿਸੇ ਹੋਰ ਤੇ। ਕੋਈ ਬੋਲਦਾ ਯਾਰ ਵੀ ਆਹ ਤੁਸੀਂ ਪੰਜਾਬ ਦੀ ਬਰਬਾਦੀ ਕਰ ਰਹੇ ਹੋ, ਨੌਕਰੀਆਂ ਦੇ ਲਿਹਾਜ਼ ਨਾਲ ਲਗਾਤਾਰ ਬਾਹਰਲੇ ਕਾਬਜ਼ ਕਰਾ ਰਹੇ ਹੋ, ਕਿਵੇਂ ਤਬਾਹ ਕਰ ਰਹੇ ਹੋ ਪੰਜਾਬ ਨੂੰ। ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜ਼ਫਰ ਨੇ ਵੀ ਇਹ ਇਤਰਾਜ਼ ਜਤਾਇਆ ਜੁਗ ਸੇਵਾਵਾਂ ਜਿਹੜਾ ਵਿਭਾਗ ਦੇ ਕੋਲੇ ਵੀ ਤੁਸੀਂ ਆਹ ਕੀ ਕਰ ਰਹੇ ਹੋ, ਇਹ ਗੈਰ ਕਾਨੂੰਨੀ ਭਰਤੀ ਹੈ, ਇਹ ਭਰਤੀ ਸਹੀ ਨਹੀਂ ਹੈਗੀ। ਪਰ ਕੋਈ ਕਿਹੜਾ ਸੁਣਦਾ ਇੱਥੇ ਬਾਈ? ਸੋ ਇਸ ਕਰਕੇ ਬਾਈ ਮੁੱਦੇ ਤੇ ਆਈਏ ਯਾਰ। ਪੱਤਰਕਾਰੋ, ਤੁਹਾਨੂੰ ਵੀ ਬੇਨਤੀ ਹੈ, ਜਿਹੜੇ ਮਾੜੇ ਮੋਟੇ ਹੈਗੇ ਆ, ਜਿਨ੍ਹਾਂ ਦੇ ਮਾੜੇ ਮੋਟੇ ਹਾਲੇ ਦਿਲ ਦੇ ਅੰਦਰ ਕੋਈ ਪੰਜਾਬ ਦਾ ਦਰਦ ਹੈਗਾ, ਕੋਈ ਮਾੜੀਆਂ ਮੋਟੀਆਂ ਜ਼ਮੀਰਾਂ ਜਿਨ੍ਹਾਂ ਦੀਆਂ ਬਚੀਆਂ ਨੇ, ਉਹਨਾਂ ਨੂੰ ਤਾਂ ਬੇਨਤੀ ਹੈ। ਬਾਕੀ ਦਾ ਆਪਾਂ ਨੂੰ ਪਤਾ ਹੀ ਹੈ ਬਾਈ, ਚਲ ਜੁੱਤੀ ਚੱਟ ਹੋਏ ਆ, ਚੱਪਲ ਚੱਟ ਹੋਏ ਵੇ ਆ, ਬਾਕੀ ਦਾ ਪਤਾ ਹੀ ਹੈ, ਇਕੱਲੇ ਪੈਸੇ ਮਗਰ ਤੁਰੇ ਫਿਰਦੇ। ਤੁਸੀਂ ਤਾਂ ਕਦੇ ਬੋਲੋ ਯਾਰ ਇਹਨਾਂ ਮੁੱਦਿਆਂ ਤੇ। ਕੁਝ ਸੁਹਿਰਦ ਲੀਡਰ ਵੀ ਹੈਗੇ ਆ ਜਿਹੜੇ ਕੋਈ ਵੱਖ-ਵੱਖ ਪਾਰਟੀਆਂ 'ਚ ਬੈਠੇ ਆ, ਜਿਵੇਂ ਪ੍ਰਗਟ ਸਿੰਘ ਵੀ ਬੋਲਿਆ ਅੱਜ ਇਸ ਮੁੱਦੇ ਦੇ ਉੱਤੇ, ਕੁਝ ਹੋਰ ਹੈਗੇ ਇੱਕ ਦੋ ਜਿਹੜੇ ਤੇ ਰੌਲਾ ਪਾਉਂਦੇ ਆ। ਬਾਕੀ ਤਾਂ ਉਹਨਾਂ ਨੂੰ ਐ ਨਾ ਨਾ ਅਸੀਂ ਤਾਂ ਸੱਤਾ ਸਾਂਭਣੀ ਹੈ, ਕੁਰਸੀ ਲੈਣੀ ਹੈ, ਢੱਠੇ ਖੂਹ 'ਚ ਜਾਵੇ ਪੰਜਾਬ। ਅਸੀਂ ਬਸ ਜ਼ੋਰ ਇਸੇ ਗੱਲ ਤੇ ਹੀ ਲਾਈ ਜਾਂਦੇ ਆ, ਵਿਰੋਧੀ ਵੀ ਇਹ ਜ਼ੋਰ ਲਾਈ ਜਾਂਦਾ ਮੈਂ ਆਪਣੀ ਕੁਰਸੀ ਬਚਾਉਣੀ ਕਿਵੇਂ ਆ, ਉਹ ਕਹਿੰਦੇ ਅਸੀਂ ਖੋਹਣੀ ਕਿਵੇਂ ਆ। ਪੰਜਾਬ ਬਾਰੇ ਕੌਣ ਸੋਚੂਗਾ? ਆਹ ਗੱਲਾਂ ਕੌਣ ਦੱਸੂਗਾ? ਇਹਦੇ ਬਾਰੇ ਰੌਲਾ ਕੌਣ ਪਾਊਗਾ? ਉਹ ਤੁਹਾਨੂੰ ਅਕਲ ਦੇ ਅੰਨ੍ਹੇ ਹੋ, ਤੁਹਾਡੇ ਕੋਲੇ ਜੇ ਇਹ ਹਾਲਾਤ ਬਣੇ ਰਹੇ, ਤੁਸੀਂ ਐਮਐਲਏ ਨਹੀਂ ਬਣਦੇ, ਤੁਸੀਂ ਮੰਤਰੀ ਮੁੰਤਰੀ ਮੁੱਖ ਮੰਤਰੀ ਤਾਂ ਦੂਰ ਦੀਆਂ ਗੱਲਾਂ ਭੁੱਲ ਜਾਓ, ਤੁਸੀਂ ਮੈਂਬਰ ਵੀ ਨਹੀਂ ਬਣਿਆ ਜਾਣਾ ਮੈਂਬਰ ਪਿੰਡ ਦਾ। ਜਿਹੜੇ ਹਿਸਾਬ ਨਾਲ ਡੈਮੋਗ੍ਰਾਫੀ ਪੰਜਾਬ ਦੀ ਬਦਲੀ ਜਾ ਰਹੀ ਹੈ, ਤਾਂ ਅਸੀਂ ਕਹਿੰਦੇ ਹਾਂ ਕਾਨੂੰਨ ਬਣਨਾ ਚਾਹੀਦਾ ਪੰਜਾਬ 'ਚ ਦੂਜੇ ਸੂਬਿਆਂ ਦੀ ਤਰਜ਼ ਦੇ ਉੱਤੇ ਕਿ ਬਾਹਰਲਾ ਬੰਦਾ ਜ਼ਮੀਨ ਲਵੇ, ਬਾਹਰਲਾ ਬੰਦਾ ਵੋਟ ਬਣਾਵੇ, ਬਾਹਰਲਾ ਬੰਦਾ ਨੌਕਰੀ ਲਵੇ, ਉਹਦੀ ਸ਼ਰਤਾਂ ਹੋਣੀਆਂ ਚਾਹੀਦੀਆਂ ਨੇ। ਹਿਮਾਚਲ 'ਚ ਲੈ ਕੇ ਦਿਖਾਓ ਜ਼ਮੀਨ, ਉੱਤਰਾਖੰਡ 'ਚ ਲੈ ਕੇ ਦਿਖਾਓ ਨੌਕਰੀਆਂ, ਜ਼ਮੀਨਾਂ, ਰਾਜਸਥਾਨ 'ਚ ਜਾ ਕੇ ਜ਼ਮੀਨ ਲੈ ਕੇ ਦਿਖਾਓ।
ਇੱਕ ਬਾਈ ਕਹਿੰਦਾ ਫਰੀਦਕੋਟ ਦਰਖਤ ਵੱਢੀ ਜਾਂਦੇ ਆ। ਭਰਾਵਾ, ਕਿੱਥੇ ਕਿੱਥੇ ਲੜੂੰਗਾ ਯਾਰ ਮੈਂ ਤਾਂ। ਦਿਆਲਪੁਰੇ ਵੱਢਦੇ ਸੀਗੇ, ਜਾ ਕੇ ਰੌਲਾ ਪਾਇਆ, ਉਹ ਚਲੋ ਬਚ ਗਏ। ਉੱਥੇ ਵੀ 100 ਦਰਖਤਾਂ ਦੀ ਬਲੀ ਦੇਤੀ ਸੀਗੀ। ਆ ਦਿਆਲਪੁਰਾ ਮਿਰਜ਼ਾ ਜ਼ਿਲ੍ਹੇ ਬਠਿੰਡੇ ਦੇ ਵਿੱਚ ਹੀ ਪਿੰਡ ਆ। ਆਹ ਟੱਲੇ ਵਾਲੇ ਵੱਢੇ ਆ ਦਰਖਤ ਨਹਿਰ ਦੇ ਉੱਤੋਂ। ਪੁਲਿਸ ਵਾਲੇ ਨਾ ਠੇਕੇਦਾਰ ਨੂੰ ਫੜਦੇ ਆ, ਨਾ ਜਿਹੜਾ ਬੰਦਾ ਹੋਰ ਜ਼ਿੰਮੇਵਾਰ ਉਹਨੂੰ ਫੜਦੇ ਆ, ਦਰੋਗਾ ਫੜਦੇ ਆ, ਕਮੇਟ ਫੜਦੇ ਆ। ਉੱਥੋਂ ਹਜ਼ਾਰਾਂ ਦਰਖਤ ਉੱਥੋਂ ਵੱਢ ਕੇ ਲੈ ਗਿਆ ਠੇਕੇਦਾਰ ਰਲ ਰੁਲ ਕੇ ਦਰੋਗਿਆਂ ਨਾਲ। ਮੈਂ ਨਾਲ ਉੱਤੋਂ ਤੱਕ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਜਿਹੜਾ ਜਮਾਂ ਪੰਜਾਬ ਪੱਧਰ ਦੇ ਅਧਿਕਾਰੀ ਹੈ, ਵੀ ਆਹ ਕੁਛ ਹੋ ਰਿਹਾ ਹੈ, ਕਰਨੇ ਆ ਕਰਾਉਣੇ ਆ, ਕਰਦੇ ਆ ਕਰਾਉਣੇ ਆ, ਕਿਹੜਾ ਪੁੱਛਦਾ ਬਾਈ? ਸੋ ਇਸ ਲਈ ਬਾਈ ਤੁਹਾਨੂੰ ਬੇਨਤੀਆਂ ਯਾਰ, ਛੱਡ ਦਿਓ ਬਾਈ ਇਹਨਾਂ ਮੁੱਦਿਆਂ ਨੂੰ, ਕੱਖ ਨਹੀਂ ਨਿਕਲਣਾ। ਇਹ ਸਭ ਇਹ ਜਿਹੜਾ ਜਿੰਨਾ ਚੱਲਿਆ ਹੋਇਆ ਸਭ ਵੀਡੀਓ ਵੂਡੀਓ, ਮੈਂ ਹੋਰ ਤੇ ਹੋਰ ਅਪੀਲ ਕਰਦਾ ਯਾਰ, ਛੋਟੀਆਂ ਛੋਟੀਆਂ ਬੱਚੀਆਂ ਨੂੰ ਬੇਨਤੀ ਹੈ ਯਾਰ ਮੇਰੀ, ਉਹਨਾਂ ਮਾਵਾਂ ਨੂੰ ਬੇਨਤੀ ਹੈ ਜਿਨ੍ਹਾਂ ਦੇ ਜਵਾਕ, ਜਿਨ੍ਹਾਂ ਦੀਆਂ ਅੱਜ 10-10, 12-12, 15-15, 20-20 ਸਾਲ ਦੀਆਂ ਕੁੜੀਆਂ, ਉਹਨਾਂ ਨੂੰ ਬੇਨਤੀ ਆ, ਆਪਣੇ ਜਵਾਕਾਂ ਦਾ ਖਿਆਲ ਰੱਖੋ ਯਾਰ। ਤੁਸੀਂ ਅੱਡ ਕਮਰੇ 'ਚ ਵੜ ਕੇ ਪੈ ਜਾਂਦੇ ਹੋ, ਜਵਾਕਾਂ ਨੂੰ ਅੱਡ ਵਾੜ ਦਿੰਦੇ ਹੋ, ਕੋਲੇ ਫੋਨ ਹੁੰਦੇ ਹੋ, ਪਤਾ ਨਹੀਂ ਕੀ ਕਰੀ ਜਾਂਦੇ ਆ। ਆਹ ਪਿਛਲੇ 15-20 ਦਿਨਾਂ ਦੇ ਵਿੱਚ ਵਿੱਚ ਹੀ ਦੋ ਰੌਲੇ ਮੇਰੇ ਕੋਲੇ ਆਏ ਆ। 12-12, 11-11 ਸਾਲ ਦੀਆਂ ਕੁੜੀਆਂ ਛੇਵੀਂ ਸੱਤਵੀਂ 'ਚ ਪੜ੍ਹਦੀਆਂ, ਉਹਨਾਂ ਦੀਆਂ ਵੀ ਵੀਡੀਓ ਬੜੀਆਂ ਕੱਪੜਿਆਂ ਤੋਂ ਤੁਰੀਆਂ ਫਿਰਦੀਆਂ ਗਰੁੱਪਾਂ ਦੇ ਵਿੱਚ। ਉਹਨਾਂ ਜਵਾਕਾਂ ਦਾ ਵੀ ਮਰਨ ਹੋ ਜਾਣਾ, ਮਗਰ ਮਾਪਿਆਂ ਦਾ ਤਾਂ ਮਰਨ ਹੋਇਆ ਹੀ ਪਿਆ ਯਾਰ। ਆਪਣੇ ਜਵਾਕਾਂ ਨੂੰ ਸੰਭਾਲ ਲਓ ਯਾਰ, ਕੋਲੇ ਪਾਓ, ਗੌਰ ਰੱਖੋ, ਨਾ ਫੋਨ ਫਾਨ ਦਿਓ ਇਹਨਾਂ ਨੂੰ। ਤੇ ਜਵਾਕੜੀਆਂ ਨੂੰ ਵੀ ਕਹਿਣਾ ਵੀ ਪਤਾ ਨਹੀਂ ਤੁਸੀਂ ਕੀ ਚੱਕਰ ਦੇ ਵਿੱਚ ਬਣਾ ਕੇ, ਉਹ ਤਾਂ ਚਲੋ ਅਕਲ ਨਹੀਂ ਹੁੰਦੀ, ਸਮਝ ਨਹੀਂ ਹੁੰਦੀ ਉਨੀ। ਹੁਣ 12 ਸਾਲ ਦੀ ਕੁੜੀ ਨੂੰ ਕੀ ਸਮਝ ਹੈ, ਛੇਵੀਂ ਜਾਂ ਸੱਤਵੀਂ 'ਚ ਪੜ੍ਹਦੀ ਕੁੜੀ ਨੂੰ ਯਾਰ। ਇੱਕ ਰਹਿੰਦਾ ਖੁੰਦਾ ਥੋੜਾ ਮੋਬਾਈਲਾਂ ਨੇ ਪੱਟਤਾ ਸਿਸਟਮ ਸਾਰਾ ਯਾਰ। ਇਹ ਬਰੂਦ ਹੀ ਹੈ ਇਹ ਭਰਾਵੋ, ਇਹ ਬੰਬ ਬੰਨ੍ਹੀ ਫਿਰਦੇ ਹੁੰਦੇ ਤੁਸੀਂ, ਮੋਬਾਈਲ ਮੂਲ ਐਵੇਂ ਫੋਟੋਆਂ ਖਿੱਚ ਕੇ ਰੱਖ ਲੈਂਦੇ ਹੋ, ਉਹ ਸਾਰਾ ਕੁਝ ਹੀ ਇਹਦੇ ਵਿੱਚ ਹੀ ਰਹਿੰਦਾ ਹੈ। ਇਹ ਜਾਂਦਾ ਜੁੰਦਾ ਨਹੀਂ ਕਦੇ ਅੰਕੜਾ ਤੁਹਾਡਾ, ਜੇ ਕਹੋ ਜਾਂਦਾ ਕਿਤੇ, ਇਹ ਜਾਂਦਾ ਨਹੀਂ ਹੈਗਾ। ਤੇ ਇਸ ਕਰਕੇ ਬਾਈ ਆਓ ਯਾਰ, ਆਪਾਂ ਉਹੀ ਗੱਲ ਮੈਂ ਵਾਰ-ਵਾਰ ਕਹਿਣਾ ਤੁਹਾਨੂੰ, ਨਸਲਾਂ ਵੀ ਬਚਾ ਲਈਏ, ਫਸਲਾਂ ਵੀ ਬਚਾ ਲਈਏ, ਧਰਤੀ ਪਾਣੀ ਵੀ ਬਚਾ ਲਈਏ ਯਾਰ। ਮਾਵਾਂ ਨੂੰ ਫਿਰ ਮੈਂ ਕਹਿਣਾ, ਖਾਸ ਖਿਆਲ ਰੱਖੋ ਆਪਣੇ ਬੱਚਿਆਂ ਦਾ। ਰੋਜ਼ ਕਲਾਸਾਂ ਲਾਓ ਵੀ ਪੁੱਤ ਇਹੋ ਜਿਹੀ ਗਲਤੀ ਨਾ ਕਰ ਲਿਓ, ਦੇਖਿਓ ਜ਼ਿੰਦਗੀ ਤਬਾਹ ਹੋ ਜਾਊ। ਇੱਕ ਬੱਚੀ ਦੀ ਮੇਰੇ ਕੋਲ ਵੀਡੀਓ ਆਈ, ਕੀ ਦੱਸਾਂ, ਉਹਦੇ ਬਾਪ ਨੂੰ ਵੀ ਨਹੀਂ ਪਤਾ ਯਾਰ। ਜਿੱਦੇ ਉਹਦੇ ਬਾਪ ਨੂੰ ਪਤਾ ਲੱਗਣਾ ਨਾ, ਉਹ ਪਤਾ ਨਹੀਂ ਵਿਚਾਰਾ ਆਪ ਮਰੂਗਾ, ਪਤਾ ਨਹੀਂ ਉਹ ਕੁੜੀ ਨੂੰ ਮਾਰ ਦੂਗਾ, ਕੋਈ ਪਤਾ ਉਹਤੇ ਕੀ ਬੀਤੂਗੀ ਯਾਰ।
ਸੋਚੋ ਯਾਰ, ਤੂੰ ਜਵਾਕਾਂ ਨੂੰ ਵੀ ਕਹਿਣਾ ਚਾਹੁੰਦਾ, ਸੋਚੋ ਯਾਰ, ਤੁਹਾਡੇ ਮਗਰ ਮਾਂ ਪਿਓ ਦੇ ਹਾਲਾਤ ਕੀ ਹੋਣੇ। ਤੇ ਮਾਂ ਪਿਓ ਦੀ ਜ਼ਿੰਮੇਵਾਰੀ ਮੈਂ ਕਹਿਣਾ, ਜਵਾਕਾਂ ਨੂੰ ਆਪਣਿਆਂ ਨੂੰ ਇਹਨਾਂ ਕੱਢ ਕੇ ਮੋਬਾਈਲਾਂ ਮੂਲਾਂ ਚੋਂ ਘੰਟਾ 2 ਘੰਟੇ ਗਰਾਊਂਡ ਨਾਲ ਵੀ ਜੋੜ ਲਓ, ਮਿੱਟੀ ਨਾਲ ਵੀ ਜੋੜ ਲਓ, ਖੇਤਾਂ ਨਾਲ ਜੋੜ ਦਿਓ, ਕੰਮ ਨਾਲ ਜੋੜਿਆ ਕਰੋ। ਮਾਵਾਂ ਨੂੰ ਬੇਨਤੀ ਆ, ਮੋਬਾਈਲਾਂ 'ਚ ਨਾ ਫੜਾਈ ਰੱਖਿਆ ਕਰੋ, ਦੇਖ ਲਾ। ਅੱਜ ਕੱਲ੍ਹ ਦੀਆਂ ਮਾਵਾਂ ਆਪ ਲੱਗੀਆਂ ਰਹਿੰਦੀਆਂ ਚੱਕ ਕੇ ਫੋਨ, ਜਾਂ ਮੈਂ ਨਾਟਕ ਦੇਖ ਲਾਂ, ਸੀਰੀਅਲ ਦੇਖ ਲਾਂ, ਉਧਰੋਂ ਜਵਾਕ ਲੱਗੇ ਰਹਿੰਦੇ ਆ ਆਪਦੇ ਆਪਦੇ ਫੋਨਾਂ ਤੇ। ਪਤਾ ਨਹੀਂ ਕੀ ਸਾਡਾ ਜਵਾਕ ਪੜ੍ਹਦਾ ਜੀ, ਕਿਹੜੀ ਪੜ੍ਹਾਈ ਹੁੰਦੀ ਹੈ ਫੋਨਾਂ ਤੇ ਬਾਈ। ਚੰਗਾ ਬਾਈ, ਸਾਂਝਾ ਕਰ ਦਿਓ, ਗੌਰ ਕਰੋ। ਮੈਂ ਮੁੱਦਿਆਂ ਤੇ ਲਗਾਤਾਰ ਬੋਲ ਰਿਹਾ ਤੇ ਇਹਨੂੰ ਲੋਕ ਲਹਿਰ ਬਣਾਉਣ ਦੀ ਲੋੜ ਹੈ। ਇਹ ਲੋਕ ਮੁੱਦੇ ਬਣਨੇ ਚਾਹੀਦੇ ਆ, ਇਹ ਹਰ ਬੰਦੇ ਦੀ ਜ਼ਬਾਨ ਤੇ ਚਾਹੀਦੇ ਆ। ਇਹਦੇ ਆਧਾਰ ਤੇ ਸਰਕਾਰਾਂ ਨੂੰ ਘੇਰਨਾ ਚਾਹੀਦਾ ਵੀ ਆਹ ਮੁੱਦੇ ਅਸਲ ਪੰਜਾਬ ਦੇ ਮੁੱਦੇ ਨੇ, ਜਿਨ੍ਹਾਂ ਮੁੱਦਿਆਂ ਤੇ ਸਾਨੂੰ ਕੋਈ ਵੀ ਜਿਹੜੀ ਪਾਰਟੀ ਇੱਥੇ ਕਹਿੰਦੀ ਹੈ, ਦਾਅਵਾ ਕਰਦੀ ਹੈ ਮੇਰੀ ਸਰਕਾਰ ਬਣਾਓ, ਮੈਂ ਐਂ ਕਰ ਦੂੰਗਾ, ਅਸੀਂ ਐਂ ਕਰ ਦਿਆਂਗੇ, ਉਹਨਾਂ ਨੂੰ ਕਿ ਆਹ ਮੁੱਦਿਆਂ ਤੇ ਆਓ ਜੇ ਪੰਜਾਬ ਬਚਾਉਣਾ ਹੈ। ਗਲੀਆਂ ਨਾਲੀਆਂ ਬਣਾਉਣ ਨਾਲ ਪੰਜਾਬ ਨਹੀਂ ਬਚਣਾ, ਨਿੱਜੀ ਕੰਮ ਲੈਣ ਨਾਲ ਪੰਜਾਬ ਨਹੀਂ ਬਚਣਾ। ਇਹਨਾਂ ਮੁੱਦਿਆਂ ਤੇ ਲੜਨਾ ਪੈਣਾ ਜੇ ਅਸੀਂ ਨਸਲਾਂ ਬਚਾਉਣੀਆਂ ਤਾਂ, ਆਪਣੇ ਜਵਾਕ ਬਚਾਉਣੇ ਆ, ਭਵਿੱਖ ਬਚਾਉਣਾ ਤਾਂ।